ਕਿੱਦਾਂ ਦਾ ਰਿਹਾ ਤੁਹਾਡਾ ਫਿਲਮ ਪੂਰੀ ਦੇਖਣ ਦਾ ਐਕਸਪੀਰੀਅੰਸ ਜਦੋਂ ਤੁਸੀਂ ਫਾਈਨਲੀ ਅਬਜ਼ਰਵ ਕੀਤੀ?
ਆਰਟਿਸਟਾਂ ਨੂੰ ਫਿਲਮ ਵਧੀਆ ਲੱਗਦੀ ਹੁੰਦੀ ਹੈ ਕਿਉਂਕਿ ਉਹਨਾਂ ਨੇ ਕੰਮ ਕੀਤਾ। ਤੁਸੀਂ ਦੱਸੋ, ਤੁਹਾਡਾ ਕਿਵੇਂ ਐਕਸਪੀਰੀਅੰਸ ਹੈ?
ਮੇਰਾ ਤੇ ਬਹੁਤ ਸੋਹਣਾ, ਮਤਲਬ ਮੈਂ ਕਾਫੀ ਚਿਰ ਬਾਅਦ ਇਹੋ ਜਿਹੀ ਫਿਲਮ ਦੇਖੀ ਹੈ। Last time ਮੈਂ ਹੈਰੀ ਭੱਟੀ ਤੇ ਜਸ ਗਰੇਵਾਲ ਦਾ ਜੋ ਡੂਓ ਦੇਖਿਆ ਸੀਗਾ।
ਹਾਂਜੀ, ਰੱਬ ਦਾ ਰੇਡੀਓ ਤੋਂ ਬਾਅਦ ਇਕੱਠੇ ਹੋਏ ਨੇ ਭਰਾ ਹੁਣੀ ਤੇ ਇੱਕ ਬਹੁਤ ਖੂਬਸੂਰਤ ਫਿਲਮ ਬਣਾਈ ਹੈ ਇਹਨਾਂ ਨੇ।
ਉਸ ਤੋਂ ਬਾਅਦ ਹਾਂਜੀ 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 ਉਸ ਤੋਂ ਬਾਅਦ
ਅੱਜ ਯਾਰ ਮਤਲਬ ਹੁਣ ਮੈਥੋਂ ਕਿਉਂਕਿ ਕਈ ਚੀਜ਼ਾਂ ਮਿਕਸ ਹੋ ਚੁੱਕੀਆਂ, ਸਾਡਾ ਭਰਾ ਸਾਡੇ 'ਚ ਨਹੀਂ ਹੈਗਾ ਅੱਜ ਰਾਜਵੀਰ, ਤਾਂ ਉਹਦਾ ਜ਼ਿਆਦਾ ਸਾਨੂੰ ਬਹੁਤ ਤਕਲੀਫ ਹੈ, ਦੁੱਖ ਹੈ, ਪਰ ਫਿਰ ਵੀ ਅਸੀਂ ਚਲੋ ਇੱਕ ਕਮਿਟਮੈਂਟ ਸੀ, ਇੱਥੇ ਖੜ੍ਹੇ ਹੈਗੇ, ਕਿਉਂਕਿ ਰਾਜਵੀਰ ਹਮੇਸ਼ਾ ਹੀ ਕਹਿੰਦਾ ਹੁੰਦਾ ਸੀ ਸਾਡਾ ਭਰਾ ਕਿ ਹਮੇਸ਼ਾ ਚੜ੍ਹਦੀ ਕਲਾ 'ਚ ਰਹੋ, ਜ਼ਿੰਦਗੀ ਨੂੰ ਜਿਉ, ਮਾਣੋ ਤੇ ਖੁਸ਼ ਰਹੋ। ਤੇ ਉਸਦੀ ਇਸ ਗੱਲ ਨੂੰ ਮੈਨੂੰ ਲੱਗਦਾ ਸਾਨੂੰ ਲੜ ਬੰਨ੍ਹ ਕੇ ਜ਼ਿੰਦਗੀ ਨੂੰ ਉਸ ਤਰੀਕੇ ਨਾਲ ਹੀ ਲੈਣਾ ਚਾਹੀਦਾ ਖਿੜੇ ਮੱਥੇ, ਕਿਉਂਕਿ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਉਹਦੇ ਪਰਿਵਾਰ ਨੂੰ ਇਹ ਜੋ ਔਖੀ ਘੜੀ ਹੈ ਭਾਣਾ ਮੰਨਣ ਦਾ ਬਲ ਬਖਸ਼ੇ।
ਅੱਜ ਤੁਹਾਡੇ ਲਈ ਥੋੜਾ ਇਮੋਸ਼ਨਲੀ ਕੰਪਲਿਕੇਟਿਡ ਦਿਨ ਹੋਣਾ ਨਾ, ਮਤਲਬ ਤੁਹਾਡੀ ਫਿਲਮ ਤੋਂ ਵੀ ਆਇਆ ਐਂਡ then ਇੱਕ ਬੈਡ ਨਿਊਜ਼ ਵੀ ਆਈ ਹੈ, ਤੇ ਤੁਸੀਂ ਪਰਸਨਲੀ ਕੀ ਫੀਲ ਕਰ ਰਹੇ ਹੋ ਇਸ time?
ਦੇਖੋ, ਮੈਨੂੰ ਲੱਗਦਾ ਯਾਰ ਆਰਟਿਸਟ ਚਾਹੇ ਸਾਡੇ ਸਿੰਗਰ ਭਰਾ ਨੇ, ਚਾਹੇ ਐਕਟਰ ਨੇਗੇ, ਚਾਹੇ ਤੁਸੀਂ ਵੀ ਸਾਰੇ ਮੀਡੀਆ ਵਾਲੇ ਹੋ, ਤੁਹਾਡੇ ਲਈ ਸਭ ਤੋਂ ਵੱਧ ਔਖਾ ਹੁੰਦਾ ਮੈਨੂੰ ਲੱਗਦਾ ਵੀ ਇਹ ਚੀਜ਼ਾਂ ਨੂੰ ਇਸ ਸਿਚੁਏਸ਼ਨ ਦੇ ਵਿੱਚੋਂ ਨਿਕਲਣਾ, ਕਿਉਂਕਿ ਜਿਹੜੇ ਬੰਦੇ ਦੂਸਰੇ ਨੇ ਜਾਂ ਸੋਸ਼ਲ ਮੀਡੀਆ 'ਤੇ ਨੇ, ਉਹ ਕਈ ਚੀਜ਼ਾਂ ਇਹ ਸਮਝ ਨਹੀਂ ਸਕਦੇ ਮੈਨੂੰ ਲੱਗਦਾ ਵੀ ਤੁਸੀਂ ਕਿਸ ਪੀੜਾ ਚੋਂ ਨਿਕਲ ਰਹੇ ਹੋ। ਉਹ ਬਹੁਤ ਸੌਖਾ ਹੁੰਦਾ ਕਿਸੇ ਨੂੰ ਕਹਿਣਾ ਵੀ ਇਹ ਐਂ ਨਹੀਂ ਕਰਦੇ, ਉਵੇਂ ਨਹੀਂ ਕਰਦੇ, ਪਰ ਜਿਹੜਾ ਬੰਦਾ ਨਿਕਲ ਰਿਹਾ ਤਾਂ ਉਹਨੂੰ ਪਤਾ ਇਹ। ਹੁਣ ਸਾਡੇ ਅੰਦਰ ਤਾਂ ਤਕਲੀਫ ਹੈ, ਦੁੱਖ ਹੈ, ਅਸੀਂ ਉਹ ਜ਼ਾਹਰ ਨਾ ਚਾਹੁੰਦੇ ਹੋਏ ਵੀ ਹੋ ਜਾਂਦੀਆਂ ਨੇ ਚੀਜ਼ਾਂ ਜ਼ਾਹਰ ਸਾਤੋਂ, ਕਿਉਂਕਿ ਉਹਦੇ ਨਾਲ ਸਾਡਾ ਪਿਆਰ ਹੀ ਬਹੁਤ ਸੀ ਭਰਾ ਨਾਲ, ਕਿਉਂਕਿ ਨਾ ਉਹ ਬਹੁਤ ਜ਼ਿਆਦਾ ਖੁਸ਼ ਦਿਲ ਬੰਦਾ ਸੀ ਸਾਡਾ ਉਹ, ਇੰਨੀ ਅੱਛੀ ਪਰਸਨੈਲਿਟੀ, ਜਦੋਂ ਉਹ ਆਉਂਦਾ ਸੀ, ਖੜਦਾ ਸੀ ਤਾਂ ਲੱਗਦਾ ਸੀ ਪੰਜਾਬ ਖੜ੍ਹਾ ਹੈਗਾ, ਕਿਉਂਕਿ ਇੰਨੀ ਵਧੀਆ ਉਹਦੀ ਡਰੈਸਿੰਗ ਸੈਂਸ ਭਰਾ ਦੀ, ਬਹੁਤ ਲੋਕ ਉਹਨੂੰ ਫੋਲੋ ਕਰਦੇ ਨੇ ਉਹਦੇ ਕੱਪੜਿਆਂ ਨੂੰ ਅਤੇ ਉਹਦੇ ਸਟਾਈਲ ਨੂੰ। ਅਤੇ ਸਟੇਜ 'ਤੇ ਜਦੋਂ ਆਉਂਦਾ ਸੀ ਡਰੈਸ ਪਾ ਕੇ ਤਾਂ ਉਹ ਫਿਰ ਮੈਂ ਉਹੀ ਕਹੂੰਗਾ ਕਿ ਐਂ ਲੱਗਦਾ ਸੀ ਵੀ ਯਾਰ ਸਾਡਾ ਪੰਜਾਬ ਅਤੇ ਸਾਡਾ ਫਿਊਚਰ ਇਹੋ ਜਿਹੇ ਬੰਦਿਆਂ ਦੇ ਹੱਥ 'ਚ ਆ, ਤਾਂ ਬਹੁਤ ਮਾਣ ਮਹਿਸੂਸ ਹੁੰਦਾ ਸੀ। ਅਤੇ ਅੱਜ ਬਹੁਤ ਤਕਲੀਫ ਆ ਉਸ ਗੱਲ ਦੀ ਕਿ ਉਹ ਸਾਡੇ ਵਿੱਚ ਨਹੀਂ ਹੈਗਾ, ਪਰ ਇਸ ਗੱਲ ਦਾ ਸਕੂਨ ਵੀ ਹੈ ਕਿ ਉਹ ਆਪਦੀ ਗਾਇਕੀ ਦੇ ਨਾਲ, ਆਪਦੇ ਗਾਣਿਆਂ ਦੇ ਨਾਲ ਸਾਨੂੰ ਬਹੁਤ ਕੁਛ ਦੇ ਗਿਆ, ਜਿਹਦੇ ਨਾਲ ਅਸੀਂ ਉਹਨੂੰ ਸਾਰੀ ਜ਼ਿੰਦਗੀ ਦਿਲ 'ਚ ਯਾਦ ਰੱਖ ਸਕਦੇ ਹਾਂ। ਅਤੇ ਉਹਦੀਆਂ ਮਿੱਠੀਆਂ ਯਾਦਾਂ ਦੇ ਨਾਲ ਅਸੀਂ ਅੱਗੇ ਜਦੋਂ ਵੀ ਉਹਦਾ ਜ਼ਿਕਰ ਹੋਊਗਾ ਤਾਂ ਉਹ ਖੁਸ਼ਨੁਮਾ ਕਰਕੇ ਹੀ ਕਰੀਏ, ਉਹ ਦੁੱਖ ਨਾਲ ਨਾ ਕਰੀਏ, ਕਿਉਂਕਿ ਉਹ ਹਮੇਸ਼ਾ ਹੀ ਕਹਿੰਦਾ ਸੀ ਯਾਰ ਵੀ ਖੁਸ਼ ਰਹੋ, ਚੜ੍ਹਦੀ ਕਲਾ 'ਚ ਰਹੋ।
Thank you, thank you so much ਭਾਜੀ ਆਪਣਾ time।
ਕਿ ਵੀਰੇ ਸੌਰੀ, ਮੈਥੋਂ ਨਾ ਉਹ ਗੱਲ ਉਵੇਂ ਹੋ ਨਹੀਂ ਰਹੀ।
ਨਹੀਂ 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 ਨਹੀਂ, ਕੋਈ ਗੱਲ ਨਹੀਂ, ਨਾ ਨਾ, it's
ਹਾਂ, ਤੇ ਇਹਨਾਂ ਨੇ ਵੀ ਪੂਰੀ ਟੀਮ ਨੂੰ ਮੁਬਾਰਕਾਂ ਫਿਲਮ ਦੀ ਨੂੰ। ਮੈਂ ਕਹੂੰਗਾ ਵੀ ਤੁਸੀਂ ਸਾਰਿਆਂ ਨੇ ਫਿਲਮ ਵੀ ਜ਼ਰੂਰ ਦੇਖਿਓ, ਕਿਉਂਕਿ ਇੱਕ ਅੱਛਾ ਸਿਨੇਮਾ ਹੈਗਾ, ਤੁਹਾਨੂੰ ਚੀਜ਼ਾਂ, ਰਿਸ਼ਤਿਆਂ ਦੀ ਅਹਿਮੀਅਤ ਅਤੇ ਇੱਕ ਪੰਜਾਬੀ ਸਿਨੇਮੇ ਦੀ ਖੂਬਸੂਰਤ ਫਿਲਮ ਜਿਹਦਾ ਤੁਹਾਨੂੰ ਮਾਣ ਹੋਊਗਾ ਵੀ ਸਾਡੀ ਪੰਜਾਬੀ ਫਿਲਮ ਸਾਡੇ ਹਿੱਸੇ ਆਈ ਹੈ। Thank you ਵੀਰੇ, thank you so much, thank you.
thank you, thank you Bhai, time ਦੇ ਲਈ।